ਵੀ ਲੱਖਾ ਬਾਦਲਾਂ ਤੋਂ ਪੰਜ ਸੌ ਕਰੋੜ ਰੁਪਇਆ ਲੈ ਗਿਆ ਤੇ ਹਰਸਿਮਰਤ ਨੂੰ ਜਿਤਾਉਣ ਲਈ ਖੜਾ ਹੋ ਗਿਆ। ਆਪਣੇ ਸਾਰਿਆਂ ਦੇ ਯਾਦ ਹੋਣਾ ਹੈ, ਉੱਨੀ ਦੇ ਵਿੱਚ ਜਦੋਂ ਸੁਖਪਾਲ ਸਿੰਘ ਖਹਿਰਾ ਚੋਣ ਲੜਿਆ ਸੀ, ਉਹਨੂੰ ਕੀ ਕਹਿੰਦੇ ਹੁੰਦੇ ਸੀ ਕਿ ਖਹਿਰਾ ਤਿੰਨ ਸੌ ਕਰੋੜ ਲੈ ਗਿਆ, ਆਪਾਂ ਨੂੰ ਪੰਜ ਸੌ ਕਰੋੜ ਦੇ ਵੇਚਤਾ, ਰੇਟ ਵਧਾਤਾ। ਸੋ ਜੇ ਆਪਾਂ ਬਾਈ ਆਹੀ ਵਿਕਣਾ ਹੁੰਦਾ ਤਾਂ ਅੱਜ ਵੀ ਆ ਸਾਰੀਆਂ ਧਿਰਾਂ ਮੈਂ ਤੁਹਾਨੂੰ ਸੁਣਾ ਕੇ ਹਟਿਆ ਬਾਈ, ਹੱਥ ਕੱਢਦੀਆਂ ਸੀ। ਸੋਨੂੰ ਪਤਾ ਕਿ ਆਪਣਾ ਛੱਤੀ ਦਾ ਅੰਕੜਾ ਇਹਨਾਂ ਨਾਲ ਨਾ ਅੱਜ ਨਾ ਕੱਲ ਕਦੇ ਬਣ ਨਹੀਂ ਸਕਦੀ। ਤੇ ਆਪਾਂ ਹਰ ਪਿੰਡ 'ਚ, ਹਰ ਸਟੇਜ ਤੇ, ਹਰ ਇਕੱਠ ਦੇ ਵਿੱਚ ਕੋਈ ਗੱਲ ਕਹੀ ਹੈ ਕਿ ਜਿੱਤ ਗਏ ਹਰ ਗਏ ਕਿਰਦਾਰ ਨਹੀਂ ਮਾਰਦਾ, ਨਾ ਝੁਕਣਾ, ਲੜਾਈ ਪੰਜਾਬ ਦੀ ਲੜ ਰਹੇ ਆ ਤੇ ਲੜਾਂਗੇ, ਅਖੀਰਲੇ ਸਾਹ ਤੱਕ ਲੜਾਂਗੇ। ਕੋਈ ਗੱਲ ਨਹੀਂ, ਲੋਕਾਂ ਦਾ ਬਹੁਤ ਵੱਡਾ ਹੰਗਾਰਾ ਬਾਈ। ਆਪਾਂ ਦਸ ਰੁਪਏ ਪਰਚੀ ਰੱਖਦੇ ਆ ਉੱਥੇ ਵੀ ਬਾਈ ਸਾਡਾ ਤੇਲ ਦਾ ਖਰਚਾ ਹੁੰਦਾ, ਰੋਜ਼ ਤੁਰੇ ਫਿਰਦੇ ਆ ਪਿੰਡਾਂ, ਦਸ ਰੁਪਏ ਦੀ ਆਪਾਂ ਉੱਥੇ ਮੈਂਬਰਸ਼ਿਪ ਕਰਦੇ ਆ ਪਿੰਡਾਂ 'ਚ। ਮੈਂ ਕਹਿੰਦਾ ਲੋਕ ਪੰਜਾਹ ਪੰਜਾਹ, ਸੌ ਸੌ, ਦੋ ਦੋ ਰੁਪਏ ਵੀ ਦਿੰਦੇ ਆ ਵੀ ਬਾਈ ਤੁਹਾਡੇ ਨਾਲ ਆ। ਹਰ ਪਿੰਡ ਦੇ ਵਿੱਚੋਂ ਪੰਜਾਹ ਪੰਜਾਹ, ਸੱਠ ਸੱਠ ਬੰਦੇ, ਕਿਸੇ ਪਿੰਡੋਂ ਸੌ ਸੌ ਬੰਦੇ ਵੀ ਐਂ ਵੀ ਜੁੜਦੇ ਆ। ਹੋਰ ਕਮਾਲ ਦੀ ਗੱਲ ਦੱਸਦਾ, ਜਮਾਂ ਬਾਦਲਾਂ ਦੇ ਖਾਸ ਬੰਦੇ ਲੰਬੀ ਗਾੜਾ ਬਾਦਲਾਂ ਦਾ, ਜਮਾਂ ਗਾੜਾ ਬਾਦਲਾਂ ਦਾ ਲੰਬੀ, ਉੱਥੇ ਬਾਦਲਾਂ ਤੋਂ ਬਿਨਾਂ ਪੱਤਾ ਨਹੀਂ ਹਿੱਲਿਆ। ਆਪਾਂ ਪਿਛਲੇ ਵਾਰੀ ਉਹਨਾਂ ਨੇ ਮੰਜੀ ਠੋਕੀ ਆ ਬਾਦਲਾਂ ਦੀ ਲੰਬੀ ਦੇ ਵਿੱਚੋਂ। ਉੱਥੇ ਵੀ ਅਸੀਂ ਜਾਂਦੇ ਆ ਨਾ, ਜਿਹੜੇ ਜਮਾਂ ਸੱਜੇ ਖੱਬੇ ਨੇ, ਐਡੇ ਐਡੇ ਕੰਮ ਕਰਾਏ ਹੋਏ ਨੇ। ਨਾਲੇ ਇੱਕ ਘਰੇ ਗਏ ਸੀ, ਉਹਨੇ ਘਰੇ ਬੁਲਾ ਕੇ ਨਾ ਭਾਈ ਚਾਹ ਪਿਆਉਣੀ ਆ, ਆਇਆ ਬਾਈ ਚੱਲ ਵੜਦੇ ਆ। ਉਹ ਕਹਿੰਦਾ ਬਾਈ ਮੇਰੇ ਬਾਦਲਾਂ ਨੇ ਨਾ ਘੱਟੋ ਘੱਟ ਚਾਰ ਕਰੋੜ ਦਾ ਫਾਇਦਾ ਕੀਤਾ ਹੈ। ਮੈਂ ਬਾਈ ਕਿਵੇਂ? ਕਹਿੰਦਾ ਮੇਰੇ ਪਾਈਪਲਾਈਨ ਪਈ ਆ ਪਾਣੀ ਵਾਲੀ, ਜ਼ਮੀਨਾਂ ਖੁੱਲੀਆਂ ਮੁਕਤਸਰ 'ਚ ਬਹੁਤ ਜ਼ਿਆਦੇ, ਜਿੰਨੀਆਂ ਜਲੰਧਰ 'ਚ ਜ਼ਮੀਨਾਂ ਨੇ ਉਨੀਆਂ ਤਾਂ ਲੋਕ ਘਰ ਬਗਲੀ ਬੈਠੇ ਆ, ਖੁੱਲੀਆਂ ਜ਼ਮੀਨਾਂ ਲੋਕਾਂ ਕੋਲੇ। ਉਹ ਕਹਿੰਦੇ, ਕਹਿੰਦਾ ਬਾਈ ਜਿਹੜਾ ਦਸ ਪਰਸੈਂਟ ਭਰਦੇ ਹੁੰਦੇ ਆ ਨਾ ਆਪਾਂ ਕੋਲੋਂ, ਨੱਬੇ ਪਰਸੈਂਟ ਭਰਦੀ ਹੁੰਦੀ ਆ ਸਰਕਾਰ, ਕਹਿੰਦਾ ਦਸ ਪਰਸੈਂਟ ਵੀ ਨਹੀਂ ਭਰਿਆ ਮੈਂ, ਨੱਬੇ ਵੀ ਕਹਿੰਦਾ ਉਹਨਾਂ ਨੇ ਭਰਿਆ, ਦਸ ਵੀ ਉਹਨਾਂ ਨੇ ਭਰਿਆ, ਪਰ ਕਹਿੰਦਾ ਹੁਣ ਬਾਈ ਤੇਰੇ ਨਾਲ ਆ। ਮੈਂ ਵੀ ਮੇਰੇ ਨਾਲ ਕਿਉਂ ਆ, ਕਾਰਨ ਕੀ ਐਡਾ ਵੱਡਾ ਕੰਮ ਲਿਆ ਬਾਦਲਾਂ ਤੋਂ? ਕਹਿੰਦਾ ਬਾਈ ਬਾਦਲਾਂ ਨੇ ਪੰਥ ਦਾ, ਕੌਮ ਦਾ ਤੇ ਪੰਜਾਬ ਦਾ ਜੋ ਬੇੜਾ ਗਰਕ ਕੀਤਾ, ਹੁਣ ਸਮਝ ਪੈ ਰਹੀ ਆ ਵੀ ਕਿੱਡਾ ਵੱਡਾ ਨੁਕਸਾਨ ਅਸੀਂ ਕੱਲੇ ਨਿੱਜੀ ਕੰਮਾਂ ਦੇ ਕਰਕੇ ਇਹਦਾ ਸਾਥ ਦਿੰਦੇ ਰਹੇ, ਤੇ ਜੋ ਇਹਨਾਂ ਨੇ ਭੱਠਾ ਬਿਠਾਤਾ ਪੰਜਾਬ ਦਾ, ਕੌਮ ਦਾ, ਪੰਥ ਦਾ, ਉਹਦਾ ਨੁਕਸਾਨ ਅਸੀਂ ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਭੁਗਤਾਂਗੇ। ਤੇ ਤੁਹਾਡੇ ਨਾਲ ਆ ਬਾਈ, ਨੰਗੇ ਜੁੱਤੇ ਹੋ ਕੇ ਨਾਲ ਆ। ਐਡੇ ਐਡੇ ਕੰਮ ਲੈ ਕੇ ਵੀ ਬਾਈ ਹੁਣ ਆਹ ਇੰਨੀ ਕਲਿੱਪ ਆ, ਮੰਨ ਲਓ ਇੱਥੇ ਵੀਡੀਓ ਬਣ ਰਹੀ ਹੈ, ਤੁਹਾਨੂੰ ਮੈਂ ਉੱਥੇ ਹੀ ਗੱਲ ਲਿਆਉਣਾ ਬੋਲ ਕੇ, ਇੰਨੀ ਕਲਿੱਪ ਕੱਟ ਲੈਣ ਕੋਈ ਵੀ ਉਹਨਾਂ ਨੇ ਬਾਦਲਾਂ ਨੇ ਐਡਾ ਵੱਡਾ ਕੰਮ ਕੀਤਾ ਜੀ, ਉਹ ਕਲਿੱਪ ਚਲਾ ਦੇਣਗੇ ਵੀ ਲੱਖਾ ਦਾ ਦੇ ਮੂੰਹੋਂ ਕਹੀ ਜਾਂਦਾ ਬਾਦਲਾਂ ਨੇ ਐਡਾ ਵੱਡਾ ਕੰਮ ਕੀਤਾ। ਆ ਮੈਂ ਅਗਲੀ ਗੱਲ ਕੱਟ ਦੇਣੀ ਆ।
ਇਸ ਕਰਕੇ ਇਹਦੇ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਸੋਸ਼ਲ ਮੀਡੀਆ ਦਾ ਬਾਈ ਜ਼ਮਾਨਾ ਹੈ, ਇਹ ਬਹੁਤ ਤਰ੍ਹਾਂ ਦਾ ਪ੍ਰਚਾਰ ਪ੍ਰਾਪੇਗੰਡਾ ਜਿਹੜਾ ਉਹ ਚੱਲਣਾ। ਬਾਕੀ ਵਾਹਿਗੁਰੂ ਦੀ ਕਿਰਪਾ ਬਾਈ, ਵਧੀਆ ਮਾਹੌਲ ਬਣਿਆ ਵਾ, ਲੋਕ ਚਾਹੁੰਦੇ ਆ ਦਿਲੋਂ ਵੀ ਹਾਂ ਯਾਰ ਬਦਲਾਅ ਹੋਣਾ ਚਾਹੀਦਾ। ਵੈਸੇ ਬਦਲਾਅ ਨੇ ਲੋਕਾਂ ਦੇ ਕੰਨ ਖੜੇ ਕਰਾਤੇ, ਹੱਥ ਖੜੇ ਕਰਾਤੇ ਲੋਕਾਂ ਦੇ। ਆ ਜਿਹੜਾ ਬਾਨਵੇਂ ਵਾਲਾ ਬਦਲਾਅ ਸੀ ਉਦੋਂ ਲੋਕ ਅੱਕ ਵੀ ਬਹੁਤ ਗਏ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਮੀਟਿੰਗਾਂ ਉਹ ਕਰਦੇ ਰਹਿਣਾ। ਤੁਹਾਡੇ ਕਈਆਂ ਦੇ ਗਿਲੇ ਸ਼ਿਕਵੇ ਵੀ ਆ ਕਿ ਬਾਈ ਭੋਗ ਤੇ ਨਹੀਂ ਆਇਆ, ਮਰਗ ਹੋ ਗਈ ਸੀ ਬੈਠਣ ਨਹੀਂ ਆਇਆ, ਵਿਆਹ ਤੇ ਨਹੀਂ ਆਇਆ। ਤੁਹਾਡੇ ਨਾਲ ਸਹਿਮਤ ਆ ਬਾਈ ਮੈਂ। ਤੁਹਾਨੂੰ ਇਹ ਵੀ ਪਤਾ ਵੀ ਆਪਾਂ ਨੂੰ ਕਿੱਥੇ ਕਿੱਥੇ ਜਾਣਾ ਪੈਂਦਾ। ਕਦੇ ਪਾਣੀ ਦਾ ਮੋਰਚਾ ਲਾ ਕੇ ਦੋ ਮਹੀਨੇ ਦਾ ਪਹੁੰਚੀ ਬੈਠੇ ਰਹੇ ਘਰ ਖੁਰਦ ਪਿੰਡ, ਔਰ ਇੱਧਰੋਂ ਆਪਣੇ ਹਲਕੇ ਦੇ ਬੱਸਾਂ ਭਰ ਕੇ ਜਾਂਦਾ ਸੀ, ਨਹਿਰਾਂ ਦੇ ਵਿੱਚ ਲਿਫਾਫਾ ਪਾਉਂਦੇ ਸੀ ਜਦੋਂ, ਫਿਰ ਕਿਸਾਨੀ ਮੋਰਚੇ 'ਚ ਬਹਾਨਾ ਫੜਦਾ ਵੀਹ ਬਾਈ ਦਿਨ ਉਧਰ ਲਾ ਕੇ, ਜਾਣੀ ਕਿਤੇ ਨਾ ਕਿਤੇ ਆਪਣੀ ਟੰਗ ਫਸੀ ਹੁੰਦੀ ਆ ਬਾਈ। ਪਰ ਫਿਰ ਵੀ ਮੈਂ ਕਹਿੰਦਾ ਜੇ ਤੁਹਾਡੇ ਭਰਾਵੋ ਗਿਲੇ ਸ਼ਿਕਵੇ ਹੈਗੇ ਆ, ਉਹ ਸਿਰ ਮੱਥੇ ਆ, ਤੁਹਾਡੇ ਲਾਂਭੇ ਸਿਰ ਮੱਥੇ ਆ। ਹਾਂ, ਜਿੰਨੇ ਜੋਗਰੇ ਆਪਾਂ ਸੀਗੇ ਆਪਾਂ ਉਨੇ ਜੋ ਉਹਨਾਂ ਕੁ ਆਪਾਂ ਕੰਮ ਕਰਦੇ ਰਹੇ। ਮੈਂ ਤੁਸੀਂ ਦੇਖੋ ਜਿਹੜੀਆਂ ਦੂਜੀਆਂ ਧਿਰਾਂ ਕਾਂਗਰਸੀ ਆ ਜਾਂ ਬਾਦਲ ਵਾਲੇ ਆ, ਉਹ ਲੋਕਾਂ ਨਾਲ ਖੜੇ ਆ, ਕਦੇ ਆਪਣੇ ਆਪਣੇ ਵਰਕਰਾਂ ਨਾਲ ਨਹੀਂ ਖੜਦੇ ਆ ਕੇ। ਉਹ ਕਹਿੰਦੇ ਆਪਣੀ ਕਿਹੜਾ ਸਰਕਾਰ ਹੈ, ਆਪਣੀ ਕਿਹੜਾ ਸੁਣਵਾਈ ਹੈ, ਆਪਾਂ ਕੋਈ ਸਰਕਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਫੇਰ ਵੀ ਆਪਾਂ ਨਾਲੇ ਇਹ ਸਰਕਾਰ ਆਪਾਂ ਨੂੰ ਦੱਬਣ ਲਈ ਪਰਚੇ ਵੀ ਪਾ ਰਹੀ ਹੈ। ਆ ਪਿਛਲੇ ਸਾਲ ਪਾਏ ਸੀਗਾ ਚਿੱਟਾ ਵੇਚਣ ਦਾ ਪਰਚਾ ਹਰੀਕੇ ਪੱਤਨ। ਸੋ ਇਸ ਕਰਕੇ ਬਾਈ ਸਾਰਿਆਂ ਨੂੰ ਤੁਹਾਡੇ ਗਿਲੇ ਸ਼ਿਕਵੇ ਮੈਂ ਮਹਿਸੂਸ ਕਰਦਾ, ਹਰ ਬੰਦੇ ਨੂੰ ਮਾਣ ਹੁੰਦਾ ਬਾਈ, ਕਿਉਂਕਿ ਤੁਸੀਂ ਜ਼ੋਰ ਬਹੁਤ ਲਾਇਆ। ਫਿਰ ਦੂਜੇ ਝੇਡਾਂ ਕਰਦੇ ਹੁੰਦੇ ਆ ਕਿ ਯਾਰਾ ਲੈ ਆ ਗਿਆ ਲੱਖਾ, ਤੁਰੇ ਫਿਰਦੇ ਲੱਖੇ ਨਾਲ। ਇਹ ਵੀ ਗੱਲ ਜਾਇਜ਼ ਆ, ਕੋਈ ਗੱਲ ਨਹੀਂ, ਉਹ ਵੀ ਆਪਾਂ ਕਹਾਣੀ ਦਰੁਸਤ ਕਰ ਲਾਂਗੇ ਹੌਲੀ ਹੌਲੀ। ਹੈਂ, ਸੂਚਾਂ ਵਾਲਿਆ ਬੈਠੇ ਆ, ਇਹਨਾਂ ਨੂੰ ਬਹੁਤ ਝੇਡਾਂ ਹੋਈਆਂ ਵੀ ਕਿਉਂ ਲੱਖਾ ਆ ਗਿਆ। ਹੁਣ ਕਈ ਵਾਰੀ ਦੇਖੋ, ਇੱਕ ਗੱਲ ਹੋਰ ਧਿਆਨ ਰੱਖਿਓ, ਜਿਹੜਾ ਬੰਦਰ ਨੰਬਰ ਮੇਰੇ ਕੋਲ ਤੁਹਾਡਾ ਆ ਮੇਰੇ ਮੋਬਾਈਲ 'ਚ ਹੋਊਗਾ, ਉਹ ਮੈਂ ਲੇਟ ਕਰਾਂ, ਮੈਂ ਕਦੇ ਉਲਝਿਆ ਹੋਵਾਂ, ਮੈਂ ਰਾਤ ਨੂੰ ਕਰਾਂ, ਮੈਂ ਕਰ ਲੈਂਦਾ। ਜਿਹੜਾ ਮੇਰੇ ਕੋਲ ਨੰਬਰ ਨਹੀਂ, ਅਣਪਛਾਤਾ ਨੰਬਰ ਆ, ਉਹ ਮੈਂ ਚੱਕਦਾ ਨਹੀਂ, ਕਿਉਂਕਿ ਬਾਹਲੇ ਆਉਂਦੇ ਆ। ਗੁਰਦਾਸਪੁਰੋਂ ਕਰੀ ਜਾਂਦਾ, ਕੋਈ ਜਲੰਧਰੋਂ ਕਰੀ ਜਾਂਦਾ, ਕੋਈ ਅੰਮ੍ਰਿਤਸਰੋਂ ਕਰੀ ਜਾਂਦਾ। ਸਾਡੀ ਵੱਟ ਦਾ ਰੌਲਾ ਜੀ, ਸਾਡੇ ਘਰ ਦਾ ਰੌਲਾ ਜੀ, ਪੂਰੇ ਪੰਜਾਬ 'ਚ ਤਾਂ ਆਪਾਂ ਨਹੀਂ ਲੜ ਸਕਦੇ ਜਾ ਕੇ ਇਕੱਲੇ। ਸੋ ਇਸ ਕਰਕੇ ਜਿਹੜੇ ਵੀ ਨੰਬਰ ਨੇ ਬਾਈ, ਇੱਕ ਤਾਂ ਨੰਬਰ ਮੈਨੂੰ ਮੇਰੇ ਕੋਲੇ ਨੋਟ ਕਰਾਉਣੇ ਆ। ਉਹ ਬਾਈ ਪਿੱਛੇ ਜਦ ਪਰਚਾ ਹੋਇਆ ਮੇਰੇ ਤੇ, ਉਦੋਂ ਨੰਬਰ ਫਿਰ ਮੈਂ ਉਦੋਂ ਬੰਦ ਕਰ ਦੇਣਾ, ਤੁਹਾਨੂੰ ਵੀ ਪਤਾ। ਉਦੋਂ ਪੁਲਿਸ ਟ੍ਰੇਸ ਕਰਦੀ ਆ, ਉਹ ਮਹੀਨਾ ਖੰਡ ਨੰਬਰ ਬੰਦ ਰਹਿ ਗਿਆ, ਉਹ ਪੈਸੇ ਕੰਪਨੀ ਬੰਦ ਕਰ ਦਿੰਦੀ
ਇੱਕ ਵਾਰੀ ਉਹ ਰਿਕਾਰਡਿੰਗ ਲੋਕ ਉਹ ਕਰਕੇ ਦਿਖਾ ਦੇ, ਉਹਦਾ ਜਵਾਬ ਦੇਣਾ, ਉਹ ਮਾੜਾ ਦੱਸ ਦਿਓ।
ਹੈ।
ਜਦੋਂ ਮੂਹਰੋਂ ਆਪਾਂ ਫੋਨ ਲਾਉਂਦੇ ਆ, ਉਹ ਕਿਸ ਤਰ੍ਹਾਂ ਬੰਦਾ ਉਹਦਾ ਹੱਥ ਨੇ ਪੈਗ ਲਾ ਕੇ ਲੱਗਣਾ ਰਿਕਾਰਡਿੰਗ।
ਹਾਂ, ਇਹ ਵੀ ਸਮੱਸਿਆ ਆਉਂਦੀਆਂ ਨੇ, ਹੱਥ ਨੇ ਪੈਗ ਲਾ ਕੇ ਬੜਾ ਉਹ ਕਰਦੇ ਆ ਵੀ ਬਾਈ ਮੈਂ ਪੁੱਛਦਾ ਬਾਈ ਕੰਮ ਨਹੀਂ ਬਾਈ ਮੋਹ ਆਈ ਜਾਂਦਾ ਉਹ ਲਾ ਲਿਆ। ਮੈਂ ਮੈਂ ਕਿਹਾ ਉਹ ਜਾਂ ਰਿਕਾਰਡਿੰਗ ਜਾਂ ਕਈ ਬੰਦਿਆਂ ਨੂੰ ਆਦਤ ਆ ਫੋਨ ਲਾ ਕੇ ਗੱਲ ਕਰਕੇ ਰਿਕਾਰਡਿੰਗ ਕਰਨ ਲੱਗ ਜਾਂਦੇ ਆ। ਸੋ ਜਿਹੜਾ ਨੰਬਰ ਬਾਈ ਮੇਰੇ ਕੋਲੇ ਹੋਊਗਾ ਉਹ ਮੈਂ ਹਰ ਹਾਲ ਤੁਹਾਨੂੰ ਦੁਬਾਰਾ ਵੀ ਕਰ ਦੂੰਗਾ। ਜੇ ਕਿਸੇ ਦਾ ਫੇਰ ਵੀ ਭਰਾਵੋ ਕੋਈ ਰਹਿ ਗਿਆ, ਕਈ ਵਾਰੀ ਕੋਈ ਨਹੀਂ ਧਿਆਨ ਚ ਆਇਆ, ਕਿਸੇ ਦਾ ਕੰਮ ਵੀ ਰਹਿ ਜਾਂਦਾ। ਅਜੇ ਇਹ ਗੱਲ ਆਪਣੀ ਇੱਕ ਸਪਸ਼ਟ ਹੈ, ਇਹ ਉਸ ਦਿਨ ਵੀ ਆਪਾਂ ਬਾਈ ਤੇ ਵੀ ਬੋਲਦੇ ਰਹੇ ਹਾਂ ਵੀ ਆਪਾਂ ਗਲਤ ਦਾ ਸਾਥ ਨਹੀਂ ਦੇਣਾ, ਆਪਾਂ ਲੋਕਾਂ ਦੀਆਂ ਦੁਸ਼ਮਣੀਆਂ ਨਹੀਂ ਬਾਈ ਪਵਾਉਣੀਆਂ, ਜਿਵੇਂ ਇਹ ਕਰਦੇ ਰਹੇ ਨੇ ਵੀ ਧੱਕੇ ਨਾਲ ਹੀ ਜੇ ਦੂਜੀ ਧਿਰ ਦਾ ਬੰਦਾ ਸਹੀ ਵੀ ਹੁੰਦਾ ਸੀ ਆਪਦੇ ਬੰਦੇ ਵੱਲ ਲਾ ਕੇ ਪਰਚਾ ਪਵਾ ਦਿੰਦੇ ਸੀ। ਕਿੰਨੇ ਲੋਕਾਂ ਨੇ ਨੁਕਸਾਨ ਕਰਾਇਆ ਇਹਨਾਂ ਨੇ ਬਾਈ, ਕਿੰਨਾਂ ਨੂੰ ਜੇਲ੍ਹਾਂ ਕਰਾਈਆਂ, ਕਿੰਨਿਆਂ ਨੂੰ ਥਾਣਿਆਂ 'ਚ ਬੰਦ ਕਰਾਇਆ, ਕਿੰਨਾਂ ਨੂੰ ਜਲੀਲ ਕਰਾਇਆ, ਕਟਾਇਆ ਇਹਨਾਂ ਨੇ। ਆਪਾਂ ਉਹ ਕੰਮ ਨਹੀਂ ਕਰਨਾ। ਲੋਕਾਂ ਦੀਆਂ ਦੁਸ਼ਮਣੀਆਂ ਪੀੜ੍ਹੀਆਂ ਪੈ ਜਾਂਦੀਆਂ ਨੇ, ਗਾਹਾਂ ਜਵਾਕਾਂ 'ਚ ਪੈ ਜਾਂਦੀਆਂ ਨੇ ਦੁਸ਼ਮਣੀਆਂ, ਤੇ ਇਹ ਆਪ ਰਿਸ਼ਤੇਦਾਰੀਆਂ ਵੀ ਸਾਂਝੀਆਂ ਇਕੱਠੀਆਂ ਕਰੀਆਂ ਬੈਠੇ ਇਕੱਠੀਆਂ ਕਰੀ ਬੈਠੇ ਆ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਕੜੇ ਹੋ ਕੇ ਬਾਈ ਲੜਾਈ ਲੜੋ, ਲੜਨੀ ਚਾਹੀਦੀ ਆ, ਕਿਉਂਕਿ ਆਪਾਂ ਸਾਰੇ ਇਕੱਠੇ ਹੋ ਕੇ ਆਪਣਾ ਆਉਣ ਵਾਲਾ ਭਵਿੱਖ ਬਚਾਉਣਾ, ਪੰਜਾਬ ਬਚਾਉਣਾ। ਜਿਹੜੇ ਹਾਲਾਤ ਬਣੀ ਜਾਂਦੇ ਨੇ ਬਾਈ, ਦਿਨੋਂ ਦਿਨ ਪੰਜਾਬ ਦੇ ਹਾਲਾਤ ਵਿਗੜੀ ਤੁਰੇ ਜਾਂਦੇ ਨੇ। ਆ ਭੋਜਪੁਰੀ ਮੈਂ ਗੱਲ ਕੀਤੀ ਆ, ਜਿਵੇਂ ਭੋਜਪੁਰੀ ਗਾਣਿਆਂ ਦੇ ਉੱਤੇ ਚੰਨੀ ਨੱਚਦਾ ਹੈ, ਭੋਜਪੁਰੀ ਗਾਇਕ ਮੰਗਾਉਂਦੇ ਆ ਲੁਧਿਆਣੇ ਦੇ ਵਿੱਚ। ਆ ਜਿਹੜਾ ਐਮਪੀ ਖੜਾ ਹੋਊਗਾ ਨਾ, ਭੋਜਪੁਰੀ ਗਾਇਕ ਬਿਹਾਰ ਦੇ ਵਿੱਚੋਂ ਆਊਗਾ ਦਸ ਪੰਦਰਾਂ ਲੱਖ ਰੁਪਇਆ ਲੈ ਕੇ ਤੇ ਭਈਆਂ ਨੂੰ ਖੁਸ਼ ਕਰੂਗਾ। ਸੱਤਰ ਬਹੱਤਰ ਲੱਖ ਦੀ ਗਿਣਤੀ ਹੋ ਗਈ ਭਈਆਂ ਦੀ ਪੰਜਾਬ 'ਚ। ਭਈਆ ਝੋਲਾ ਮਗਰੋਂ ਰੱਖਦਾ ਪੰਜਾਬ 'ਚ, ਵੋਟ ਪਹਿਲਾਂ ਬਣ ਜਾਂਦੀ ਆ। ਸਰਪੰਚ ਪਿੰਡਾਂ ਦੇ ਵੋਟਾਂ ਬਣਾਉਂਦੇ ਨੇ ਬਈ ਵੋਟਾਂ ਲੈਣ ਦੇ ਬਾਰੇ। ਇਹ ਗੱਲ ਦਾ ਵੀ ਖਿਆਲ ਰੱਖਿਓ। ਉਹ ਡਾਕਟਰ ਹਰਸ਼ਿੰਦਰ ਕੌਰ ਨੇ ਕੀ ਕਿਹਾ?